ਹਾਂਜੀ, ਅੱਜ ਮੇਰੇ ਆਪਣੇ ਵਿਚਾਰ ਧਰਮ ਦੇ ਅਤੇ ਮਜ਼ਹਬ ਦੇ ਨਾਮ ਤੇ ਪੰਜਾਬ ਵਿੱਚ ਗੁੰਡਾਗਰਦੀ। ਅੱਜ ਵਾਜਾਂ ਮਾਰਾਂ ਫਿਰ ਗਿੱਲ ਨੂੰ, ਸ਼ਾਂਤੀ ਦਾ ਸਿਰਨਾਵਾਂ ਦੱਸ ਕੇ ਜਾ। ਧਰਮੀ ਰਾਜਸੀ ਬੱਘੀ ਦੇ ਵਿੱਚ ਬੈਠ ਕੇ 2 ਲੱਖ ਗੱਭਰੂ ਇਹਨਾਂ ਦਿੱਤੇ ਮਰਵਾ। ਅੱਜ ਪੰਜਾਬ ਦੀ ਫਿਰ ਹਰਿਆਵਲ ਨੂੰ ਮਜ਼੍ਹਬੀ ਟਿੱਡੀਆਂ ਰੱਖਿਆ ਏ ਖਾ। ਦਵਾਈ ਪ੍ਰਸ਼ਾਸਨ ਦੀ ਅਸਰ ਹੈ ਕਰਦੀ, ਨਹੀਂ ਤਾਂ ਇਹ ਵੀ ਕੰਨੀਂ ਦੇਣ ਛਿੱਕੇ ਨੂੰ ਪਾ। ਅੱਜ ਫਿਰ ਬੋਲਣ ਤੇ ਲੱਗਣ ਪਾਬੰਦੀਆਂ, ਬੱਸ ਇਹਨਾਂ ਦਾ ਚੱਲੇ ਤਾਂ ਜੀਭਾਂ ਦੇਣ ਕਟਵਾ। ਹੱਥ 'ਚ ਮਾਲਾ ਭਗਵਾਂ, ਸਿਰ ਤੇ ਚੱਕਰ, ਦੂਜੇ ਹੱਥ ਲੋਟਾ ਦਿੱਤਾ ਨਾਨਕ ਦੇ ਫੜਾ। ਨਾਨਕ ਦੀ ਧਰਮਸ਼ਾਲਾ ਨੂੰ ਹੁਣ ਪੁਜਾਰੀਆਂ ਮੋਟੀ ਕਮਾਈ ਦਾ ਸਾਧਨ ਲਿਆ ਬਣਾ। ਪੜ੍ਹੋ ਤੇ ਆਪ ਵਿਚਾਰੋ ਗੁਰਬਾਣੀ ਨੂੰ, ਦਿਮਾਗ ਵਰਤੋ, ਸੰਤੋਖੇ ਨੂੰ ਮਾਰੋ ਭਗਾ। ਬਾਬਾ ਨਾਨਕ ਨਹੀਂ ਸੀ ਜਰਿਆ ਜਰਵਾਣਿਆਂ, ਆਖਰ ਲੈ ਗਏ ਪੁੱਤਰਾਂ ਨੂੰ ਭਜਾ। ਕਾਲਿਆ, ਤੂੰ ਵੀ ਬੋਲੀਂ ਸੋਚ ਸਮਝ ਕੇ, ਕਿਤੇ ਤੈਨੂੰ ਵੀ ਨਾ ਦੇਵੇ ਪੁਜਾਰੀ ਚੁੱਪ ਕਰਵਾ। ਅੱਜ ਸੱਚੀਂ ਵਾਜਾਂ ਮਾਰੀਏ ਬਾਬੇ ਨਾਨਕ ਨੂੰ, ਤੁਹਾਡੇ ਵਰਗੇ ਕਿਵੇਂ ਬਣੀਏ, ਜੁਗਤਾਂ ਦੱਸ ਕੇ ਜਾ। ਸੋ ਨਾਨਕ ਵਰਗੇ ਬਣਨਾ ਤਾਂ ਉਹਨਾਂ ਦਾ ਵਿਚਾਰ, ਉਹਨਾਂ ਦੇ ਖਿਆਲ, ਗੁਰਬਾਣੀ ਸਾਡੇ ਕੋਲੇ ਹਾਜ਼ਰ ਹੈ, ਸੋ ਅਮਲ ਕਰੀਏ। ਗੁਰੂ।